ਸਵੇਰੇ 9 ਵਜੇ ਬੈਠੇ ਜੀ ਆਪਾਂ।
ਆ ਦੋ ਬੀਬੀ।
ਏਕਮ ਭੱਠਲ ਵਾਲਾ।
ਕਿ ਸਰ, ਅੱਜ ਜਿਹੜਾ ਵਿਸ਼ਾਲ
ਕਰ ਲਓ।
ਇਹ ਮਨਰੇਗਾ ਸੰਗਰਾਮ ਦੇ ਨਾਂ ਨਾਲ ਅਸੀਂ ਇਹ ਜਿਹੜੀ ਮੁਹਿੰਮ ਹੈ, ਉਹ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਹੋਈ ਹੈ। ਉਹਦੇ ਵਾਸਤੇ ਅਸੀਂ ਪ੍ਰੈਸ ਕਾਨਫਰੰਸਸ ਕੀਤੀਆਂ ਪਹਿਲਾਂ ਲੋਕਾਂ ਦੇ ਲਈ, ਕਿਉਂਕਿ ਇਹ ਗਰੀਬ ਲੋਕਾਂ ਦਾ ਮੁੱਦਾ ਹੈ, ਆਮ ਲੋਕਾਂ ਦਾ ਮੁੱਦਾ ਹੈ। ਇਸ ਕਰਕੇ ਕਾਂਗਰਸ ਪਾਰਟੀ ਨੇ ਦ੍ਰਿੜ ਕੀਤਾ ਹੈ ਕਿ ਅਸੀਂ ਇਹਨਾਂ ਗਰੀਬ ਲੋਕਾਂ ਦੀ, ਆਮ ਲੋਕਾਂ ਦੀ, ਇਹਨਾਂ ਦੀ ਲੜਾਈ ਅਸੀਂ ਲੜਾਂਗੇ। ਸੋ ਇਸ ਕਰਕੇ ਅਸੀਂ ਅਲੱਗ-ਅਲੱਗ ਵਿਧਾਨ ਸਭਾ ਦੇ ਵਿੱਚ ਸੰਗਰਾਮ ਦੇ ਨਾਮ ਨਾਲ, ਮਨਰੇਗਾ ਸੰਗਰਾਮ ਦੇ ਨਾਮ ਨਾਲ ਅਸੀਂ ਇਹ ਲੜਾਈ ਲੜ ਰਹੇ ਹਾਂ। ਅੱਜ ਗਾਂਧੀ ਜੀ ਦੀ ਡੈਥ ਐਨੀਵਰਸਰੀ ਹੈ, 78 ਵਰ੍ਹੇ ਹੋ ਗਏ ਤਕਰੀਬਨ ਉਹਨਾਂ ਨੂੰ ਇਸ ਦੁਨੀਆ ਤੋਂ ਗਏ ਹੋਏ। ਸੋ ਅੱਜ ਅਸੀਂ ਦਾਖਾ ਵਿਧਾਨ ਸਭਾ ਦੇ ਵਿੱਚ ਔਰ ਉਸ ਤੋਂ ਬਾਅਦ ਰਾਏਕੋਟ ਦੇ ਵਿੱਚ ਮਜ਼ਦੂਰਾਂ ਦੀ, ਦੱਬਿਆਂ ਦੀ, ਮਿੱਧਿਆਂ ਦੀ, ਕੁਚਲਿਆਂ ਦੀ, ਸਾਡੇ ਉਹਨਾਂ ਭਰਾਵਾਂ ਦੀ ਅਸੀਂ ਲੜਾਈ ਲੜ ਰਹੇ ਹਾਂ। ਔਰ ਸਾਡੀ ਇਹ ਮੰਗ ਹੈ ਕਿ ਇਹ ਜਿਹੜਾ ਕਾਨੂੰਨ ਹੈ, ਇਹ ਕਾਨੂੰਨ ਹੈ ਜਿਹੜਾ ਬਣਾਇਆ ਗਿਆ ਹੈ, ਇਹਨੂੰ ਵਾਪਸ ਲਿਆ ਜਾਵੇ।
ਵੜਿੰਗ ਸਾਹਿਬ, ਬੀਬੀ ਭੱਠਲ ਦੇ ਬਿਆਨ ਨੂੰ ਕਿਸ ਕਹਿੰਦੇ ਨੇ, ਲਗਾਤਾਰ ਜਿਹੜੀ ਆਪੋਜੀਸ਼ਨ ਪਾਰਟੀਆਂ ਨਿਸ਼ਾਨਾ ਸਾਧ ਰਹੀਆਂ। ਸੋ ਉਹਨਾਂ ਦਾ ਕਹਿਣਾ ਹੈ ਦੋ ਤਿੰਨ ਜਗ੍ਹਾ ਬੰਬ ਬਲਾਸਟ ਕਰਾਏ ਜਾਣ ਤੇ ਬੱਸਾਂ ਬੱਸਾਂ ਨੂੰ ਅੱਗ ਲਗਾਈ ਜਾਵੇ ਤੇ ਸਰਕਾਰ ਕਹਿੰਦੇ
ਕਿਹੜੀ ਆਪੋਜੀਸ਼ਨ ਪਾਰਟੀ?
FIR ਦੀ ਮੰਗ ਕੀਤੀ ਹੈ, ਖਾਸ ਕਰ ਕਿਸਾਨੀ ਦੀ ਕੀਤੀ, ਚਾਹੇ ਆਮ ਪਾਰਟੀ ਗੱਲ ਕਰੀਏ।
ਦੇਖੋ, ਗੱਲ ਇਹ ਹੈ, ਹਜੇ ਤੱਕ ਪੁਲਵਾਮਾ ਨਹੀਂ ਪਤਾ ਲੱਗਿਆ ਕਿਉਂ ਹੋਇਆ ਸੀ। ਇੰਨਾ RDX ਕਿੱਥੋਂ ਆਇਆ ਸੀ? ਸਾਡੇ ਉੱਥੋਂ ਦੇ ਮੌਕੇ ਦੇ ਜਿਹੜੇ ਗਵਰਨਰ ਹੈ, ਉਹ ਇਹ ਦੁਨੀਆ ਤੋਂ ਚਲੇ ਗਏ। ਉਹਨਾਂ ਦੇ ਬਹੁਤ ਸਾਰੇ ਸਵਾਲ ਸਨ ਜਿਹੜੇ ਉਹਨਾਂ ਨੇ ਹਿੰਦੁਸਤਾਨ ਦੀ ਸਰਕਾਰ ਤੋਂ ਸਵਾਲ ਲਾਏ ਕਿ ਮੈਂ ਉਸ ਦਾ ਵੇਲੇ ਦਾ ਚਸ਼ਮਦੀਦ ਗਵਾਹ ਹਾਂ। ਉਹਨਾਂ ਦੀ ਕੋਈ ਇਨਕੁਆਇਰੀ ਹੋਈ ਹੈ? ਔਰ ਜਿਸ ਪ੍ਰਕਾਰ ਬੀਬੀ ਭੱਠਲ ਨੇ ਜੋ ਬਿਆਨ ਦਿੱਤਾ ਹੈ, ਉਹਨਾਂ ਨੇ ਕਿਹਾ ਕੋਈ ਸਲਾਹ ਮੈਨੂੰ ਦਿੱਤੀ ਗਈ, ਲੇਕਿਨ ਕਿਸੇ ਪ੍ਰਕਾਰ ਦਾ ਕੋਈ ਹਾਦਸਾ ਵਾਪਰਨ ਨਹੀਂ ਦਿੱਤਾ ਗਿਆ, ਨਾ ਹੀ ਕੋਈ ਐਸੀ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ। ਬੀਬੀ ਜੀ ਨੇ ਇਹ 28-30 ਸਾਲਾਂ ਬਾਅਦ ਬਿਆਨ ਕਿਉਂ ਦਿੱਤਾ ਹੈ ਜਾਂ ਕੌਣ ਉਹ ਵਿਅਕਤੀ ਸਨ, ਇਹ ਉਹਨਾਂ ਦਾ ਵਿਅਕਤੀਗਤ ਮਾਮਲਾ ਹੈ। ਲੇਕਿਨ ਕਾਂਗਰਸ ਪਾਰਟੀ, ਅਕਾਲੀ ਦਲ ਨੂੰ ਵੀ ਮੈਂ ਕਹਿ ਦੇਣਾ, ਤੁਸੀਂ ਤਾਂ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸੁਰੱਖਿਅਤ ਜਿਹੜਾ ਕੰਮ ਸੀ ਉਹ ਨਹੀਂ ਕਰ ਸਕੇ। 250 ਤੋਂ ਵੱਧ ਬੇਅਦਬੀਆਂ ਹੋਈਆਂ ਤੁਹਾਡੇ ਸਮੇਂ ਦੇ ਵਿੱਚ ਔਰ ਤੁਸੀਂ ਮੰਨੇ, ਤੁਸੀਂ ਮੰਨੇ ਕਿ ਹਾਂ, ਮੈਂ ਗੁਨੇਗਾਰ ਹਾਂ। ਇਹੀ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ, ਤੁਸੀਂ ਸਾਥੋਂ ਇਹ ਜਵਾਬ ਮੰਗੋਗੇ ਜਾਂ ਬੀਜੇਪੀ ਵਾਲੇ ਇਸ ਜਵਾਬ ਮੰਗਣਗੇ ਕਿ ਜਿਹੜੇ ਸੀਆਰਪੀਐਫ ਦੇ ਜਵਾਨਾਂ ਨੂੰ ਜਹਾਜ਼ ਤੇ ਲਿਆਉਣਾ ਸੀ, ਉਹਨਾਂ ਨੂੰ ਬੱਸ ਤੇ ਜਾਣ ਬੁੱਝ ਕੇ ਕਿਉਂ ਲਿਆਇਆ ਗਿਆ? ਸੋ ਸਾਥੋਂ ਇਹ ਅਸੀਂ ਇਹਨਾਂ ਤੋਂ ਸਰਟੀਫਿਕੇਟ ਨਹੀਂ ਲੈਣਾ। ਕਾਂਗਰਸ ਪਾਰਟੀ ਨੇ, ਖਾਸ ਕਰਕੇ ਗਾਂਧੀ ਪਰਿਵਾਰ ਨੇ, ਆਪਦੇ ਪਰਿਵਾਰਾਂ ਦੇ ਜੀਆਂ ਦੀ ਸ਼ਹਾਦਤ ਦਿੱਤੀ ਹੈ। ਔਰ ਪੰਜਾਬ ਦੇ ਅੰਦਰ ਸਰਦਾਰ ਬੇਅੰਤ ਸਿੰਘ ਨੇ, ਜਦੋਂ ਅਕਾਲੀ ਦਲ, ਇਹ ਝਾੜੂ ਤਾਂ ਜੰਮਿਆ ਹੀ ਨਹੀਂ ਸੀ, ਜਦੋਂ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਗੈਰਾ ਤੇ ਸਾਰੇ ਚਾਚੇ ਤਾਇਆਂ ਦੇ ਮੁੰਡੇ ਵਿਦੇਸ਼ ਚਲੇ ਗਏ, ਜਦੋਂ ਪੰਜਾਬ ਸੜ ਰਿਹਾ ਸੀ, ਜਦੋਂ 1992 ਚ ਅੱਤਵਾਦੀਆਂ ਨੇ ਇਹ ਕਹਿਤਾ ਸੀ ਕਿ ਅਗਰ ਕੋਈ ਚੁਣਾਵ ਲੜੇਗਾ ਤਾਂ ਉਹਨੂੰ ਮਾਰ ਦਿੱਤਾ ਜਾਏਗਾ, ਡਰਦੀ ਬਾਈਕਾਟ ਕਰ ਗਈ ਅਕਾਲੀ ਦਲ ਤੇ ਬੀਜੇਪੀ ਵਾਲੇ ਆਏ ਨਹੀਂ ਉਦੋਂ ਕਾਂਗਰਸੀਆਂ ਨੇ ਇਕੱਲੇ ਲੜਾਈ ਲੜ ਕੇ, ਸ਼ਹਾਦਤਾਂ ਦੇ ਕੇ ਅਸੈਸੀਨੇਸ਼ਨਸ ਹੋਏ।
ਜੀ।
ਸਾਡੇ ਮੁੱਖ ਮੰਤਰੀ ਦਾ ਅਸੈਸੀਨੇਸ਼ਨ ਹੋਇਆ, ਐਮਐਲਏ ਦਾ ਹੋਇਆ, ਕਈ ਮਾਰ ਮੁਕਾ ਦਿੱਤੇ ਗਏ, ਲੇਕਿਨ ਕਾਂਗਰਸ ਪਾਰਟੀ ਨੇ ਪੰਜਾਬ ਨੂੰ ਦੁਬਾਰਾ ਮੁੜ ਲੀਹਾਂ ਤੇ ਲੈ ਕੇ ਆਉਣ ਦੇ ਵਾਸਤੇ ਸ਼ਹਾਦਤਾਂ ਤੇ ਕੁਰਬਾਨੀਆਂ ਦਿੱਤੀਆਂ। ਕਾਂਗਰਸ ਪਾਰਟੀ ਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ।
ਠੀਕ।
ਸਰ, ਐਸਵਾਈਐਲ ਤੇ ਕਿਸ ਤਰੀਕੇ ਨਾਲ ਦੇਖਦੇ ਹੋ, ਕਿਸ ਤਰੀਕੇ ਨਾਲ?
ਐਸਵਾਈਐਲ ਦਾ ਬੀਜੇਪੀ ਨੂੰ ਇਸ ਗੱਲ ਦਾ ਪਤਾ ਹੈ, ਕੋਈ ਵੀ ਜਿਹੜਾ ਇਸ਼ੂ ਹੈ ਉਹ ਡੈਫਰ ਕਰ ਦਿੰਦੀ ਹੈ ਸੁਪਰੀਮ ਕੋਰਟ ਨੂੰ। ਜਿੰਨੇ ਵੀ ਸੈਂਸਿਟਿਵ ਇਸ਼ੂ ਹੈਗੇ ਨੇ, ਇਹਨਾਂ ਨੂੰ ਸੁਪਰੀਮ ਕੋਰਟ ਨੂੰ ਡੈਫਰ ਕਰ ਦਿੱਤਾ ਜਾਂਦਾ ਹੈ। ਹੁਣ ਕੀ ਹੋਇਆ? ਹੁਣ ਉਹਨਾਂ ਨੂੰ ਇਹ ਹੈ, ਹਾਲਾਂਕਿ ਇਹ ਸਰਕਾਰ ਨੇ ਫੈਸਲਾ ਕਰਾਉਣਾ ਹੈ। ਕੀ ਸਰਕਾਰ ਫੈਸਲਾ ਕਰਾਉਣਾ ਚਾਹੁੰਦੀ ਹੈ? ਇੱਕ ਸਾਲ ਦਾ ਹੁਣ ਸਮਾਂ ਟਪਾਉਣਾ ਹੈ ਇਲੈਕਸ਼ਨ ਦਾ।
ਜੀ।
ਇਲੈਕਸ਼ਨ ਦਾ ਸਮਾਂ, ਜਿਹੜੀ ਪੁਰਾਣੀ ਪ੍ਰੈਕਟਿਸ ਹੈ ਇਹਨਾਂ ਦੀ, ਚਾਹੇ ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਹੈ, ਚਾਹੇ ਯੂਨੀਵਰਸਿਟੀ ਦੀ ਹੈ, ਚਾਹੇ ਤਿੰਨ ਕਾਲੇ ਕਾਨੂੰਨ ਦੀ ਹੈ, ਜੋ ਸਾਡੇ ਨਾਲ ਧੱਕਾ ਤੇ ਜ਼ਿਆਦਤੀ ਹੋ ਰਿਹਾ, ਚਾਹੇ ਚੰਡੀਗੜ੍ਹ ਨੂੰ ਪੰਜਾਬ ਨੂੰ ਦੇਣ ਦੀ ਹੈ, ਚਾਹੇ ਚੰਡੀਗੜ੍ਹ 'ਚ ਹਰਿਆਣੇ ਨੂੰ ਵਿਧਾਨ ਸਭਾ ਦੇ ਦਿੱਤੀ ਗਈ ਅਲਾਟ ਜਗ੍ਹਾ ਦੇਣ ਦੀ ਹੈ। ਜਿਹੜੀ ਇਹਨਾਂ ਦੀ ਪੁਰਾਣੀ ਪ੍ਰੈਕਟਿਸ ਹੈ ਕਿ ਇੱਕ ਸਾਲ ਐਵੇਂ ਦੋਵਾਂ ਮੁੱਖ ਮੰਤਰੀਆਂ ਨੂੰ ਬੈਠ ਕੇ ਗੱਲੀਂ ਬਾਤੀਂ ਕਰੋ, ਭਗਵੰਤ ਮਾਨ ਸਾਹਿਬ ਨੂੰ ਤੇ ਇਹਨਾਂ ਨੂੰ। ਉਹ ਕਿਹੜਾ ਲੜਾਈ ਲੜ ਰਹੇ, ਉਹ ਵੀ ਬੁੱਕੇ ਦੇ ਦਿੰਦੇ ਜਾ ਕੇ ਅਮਿਤ ਸ਼ਾਹ ਜੀ ਨੂੰ। ਸੋ ਦੋਨੇ ਬੈਠ ਕੇ ਵਾਰਤਾਲਾਪ ਦੇ ਵਿੱਚ ਤੁਸੀਂ ਸਾਲ ਟਪਾ ਦਿਓ, ਜਿਹੜਾ ਫੈਸਲਾ ਲੈਣਾ ਹੋਇਆ ਉਹ ਅਸੀਂ ਇਹ 'ਚ ਫੈਸਲਾ ਕੀ ਕਰਨਾ ਹੈ? ਸਾਡਾ ਪਾਣੀ ਹੈ, ਸਾਡੇ ਕੋਲ ਪਾਣੀ ਹੈ ਨਹੀਂ, ਅਸੀਂ ਤਿਹਾਏ ਮਰਦੇ ਹਾਂ। ਸਾਡਾ ਪਾਣੀ ਕਿਸੇ ਨੂੰ ਅਸੀਂ ਦੇ ਨਹੀਂ ਸਕਦੇ। ਇਹ ਕੇਂਦਰ ਸਰਕਾਰ ਫੈਸਲਾ ਕਰ ਲੇ। ਕਹਿੰਦੇ ਦੋਵੇਂ ਮੁੱਖ ਮੰਤਰੀ ਬੈਠੇ, ਕਿਹੜਾ ਮੁੱਖ ਮੰਤਰੀ ਇਹ 'ਚ ਫੈਸਲਾ ਕਿਵੇਂ ਕਰੂਗਾ ਵੀ ਉਹ ਕਹੂਗਾ ਮੈਨੂੰ ਪਾਣੀ ਚਾਹੀਦਾ ਹੈ, ਕਹਿੰਦਾ ਮੈਨੂੰ ਪਾਣੀ ਜਾਣ ਨਹੀਂ ਦੇਣਾ, ਫੈਸਲਾ ਕਿਵੇਂ ਹੋਊਗਾ? ਇਹੀ ਰੇੜਕਾ ਤਾਂ ਕਈ ਸਾਲਾਂ ਤੋਂ ਬੱਝਿਆ ਹੋਇਆ ਹੈ। ਪਰ ਅੱਜ ਕੱਲ੍ਹ ਲੋਕ ਬੜੇ ਸਿਆਣੇ ਹੈ, ਸਮਝਦਾਰ ਹੈ, ਉਹ ਬੇਵਕੂਫ ਨਹੀਂ ਬਣਨਗੇ। ਸੋ ਇਹ ਸਰਾਸਰ ਧੱਕਾ। ਹੁਣ ਸੁਣਿਆ ਪ੍ਰਧਾਨ ਮੰਤਰੀ ਜੀ ਜਲੰਧਰ ਆ ਰਹੇ ਹੁਣ ਰਵਿਦਾਸ, ਗੁਰੂ ਰਵਿਦਾਸ ਮਹਾਰਾਜ ਜੀ ਦੀ ਯਾਦ ਕਿਵੇਂ ਆ ਗਈ?
ਜੀ।
12 ਸਾਲਾਂ ਦੀ ਤਾਂ ਆਈ ਨਹੀਂ। ਹੁਣ ਅਚਨਚੇਤ ਪੰਜਾਬ ਬਨਾਰਸ ਜਾਣ ਦੀ ਬਜਾਏ ਅਚਨਚੇਤ, ਚੰਗੀ ਗੱਲ ਹੈ, ਅਸੀਂ welcome ਕਰਦੇ ਹਾਂ, ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਕੀ ਦੇ ਕੇ ਜਾ ਰਹੇ? ਹੁਣ ਪਦਮ ਵਿਭੂਸ਼ਣ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਬੱਲਾਂ ਡੇਰੇ ਦਾ ਸਨਮਾਨ ਕਰਦੇ ਹਾਂ, ਲੇਕਿਨ ਅਚਨਚੇਤ ਕਿਉਂ? ਕਿਉਂਕਿ ਵੋਟਾਂ ਆ ਗਈਆਂ, ਸਾਨੂੰ ਵੰਡਣਾ ਚਾਹੁੰਦੇ ਕਿ ਫਲਾਂ ਸਮਾਜ ਅੱਡ ਹੈ, ਫਲਾਂ ਸਮਾਜ ਅੱਡ ਹੈ, ਫਲਾਂ ਸਮਾਜ ਅੱਡ ਹੈ। ਲੇਕਿਨ ਪੰਜਾਬ ਦੀ ਤਾਂ ਇਹ ਸਭਿਅਤਾ ਰਹੀ ਹੈ, ਮਾਨਸ ਕੀ ਜਾਤ ਸਭੇ ਏਕ ਪਹਿਚਾਨ। ਅਸੀਂ ਕਦੇ ਵੰਡੇ ਗਏ ਹੀ ਨਹੀਂ। ਜਾਤੀ ਔਰ ਧਰਮ ਦੇ ਨਾਂ ਤੇ ਸਾਨੂੰ ਕੋਈ ਨਹੀਂ ਵੰਡ ਸਕਦਾ। ਸੋ ਫੇਰ ਹੁਣ ਮੈਂ ਮੰਗ ਕੀਤੀ ਹੈ ਕਿ ਨਾ ਨੈਸ਼ਨਲ ਹੌਲੀਡੇ ਡਿਕਲੇਅਰ ਕਰਨ। ਦੂਸਰੀ ਮੈਂ ਮੰਗ ਕੀਤੀ ਹੈ ਕਿ ਬਜਟ ਪੇਸ਼ ਕਰ ਰਹੇ ਫਰ ਐਤਵਾਰ ਵਾਲੇ ਦਿਨ, ਐਡੀ ਕੀ ਜ਼ਰੂਰੀ ਹੋਗੀ? ਨਾਮ ਲੇਵਾ ਸੰਗਤ ਹੈ ਗੁਰੂ ਰਵਿਦਾਸ ਮਹਾਰਾਜ ਜੀ ਦੀ, ਸਾਰੀ ਦੁਨੀਆ 'ਚ ਹੈ। ਸਾਨੂੰ ਕਿਉਂ ਨਹੀਂ ਆਪਦੀ ਸੰਗਤ ਦੇ ਨਾਲ ਇਹ ਦਿਹਾੜਾ ਮਨਾਉਣ ਦਾ ਮੌਕਾ ਮਿਲ ਰਿਹਾ? ਕਿਉਂ ਤੁਸੀਂ 550 ਜਿਹੜੇ ਮੈਂਬਰ ਆਫ ਪਾਰਲੀਮੈਂਟ ਆ, ਉਹਨਾਂ ਨੂੰ ਤੁਸੀਂ ਉੱਥੇ ਬਜਟ ਐਤਵਾਰ ਵਾਲੇ ਦਿਨ ਬਿਠਾਓਗੇ? ਤੁਸੀਂ ਇੱਕ ਦਿਨ ਡੈਫਰ ਕਰ ਲਓ, 2 ਤਰੀਕ ਨੂੰ ਬਜਟ ਲੈ ਆਓ। ਫਿਰ ਮੇਰੀ ਮੰਗ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਘੱਟੋ ਘੱਟ 650 ਸਾਲਾ ਇਹ ਗੁਰਪੁਰਬ ਹੈ, ਇੱਥੇ 6500 ਕਰੋੜ ਰੁਪਏ ਨਾ ਗੁਰੂ ਰਵਿਦਾਸ ਜੀ ਦੇ ਨਾਮ ਤੇ ਇੱਕ ਯੂਨੀਵਰਸਿਟੀ, ਇੰਟਰਨੈਸ਼ਨਲ ਸਟੈਂਡਰਡ ਦੀ ਯੂਨੀਵਰਸਿਟੀ ਇੱਥੇ ਦੇ ਕੇ ਜਾਣ, ਅਨਾਉਂਸਮੈਂਟ ਕਰਨ। ਤੇ ਪੂਰਾ ਸਾਲ ਆ ਦੋਨੇ ਸਰਕਾਰਾਂ ਬੇਵਕੂਫ ਬਣਾ ਰਹੀਆਂ ਦੋਨੇ।
ਏਅਰਪੋਰਟ ਤੇ ਵੀ।
ਮੈਂ ਕਿਹਾ ਏਅਰਪੋਰਟ ਦੇਣ, ਹੋਰ ਵੀ ਦੇਣ। ਦੋਨੇ ਸਰਕਾਰਾਂ ਇਕੱਲੇ ਏਅਰਪੋਰਟ ਦੇ ਨਾਮ ਨਾਲ ਨਾ ਕੁਝ, ਹੁਣ ਏਅਰਪੋਰਟ ਤਾਂ ਬਣਿਆ ਹੋਇਆ, ਪਰ ਯੂਨੀਵਰਸਿਟੀ ਦੇਣ ਜਿੱਥੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਜਿਸ ਪ੍ਰਕਾਰ ਉਹਨਾਂ ਨੇ ਇਸ ਦੇਸ਼ ਦੇ ਲੋਕਾਂ ਦਾ ਜੀਵਨ ਉੱਚਾ ਚੁੱਕਣ ਦੇ ਵਿੱਚ ਕੁਆਲਿਟੀ ਦੀ ਗੱਲ ਕੀਤੀ, ਇਨਸਾਨੀਅਤ ਦੀ ਗੱਲ ਕੀਤੀ, ਭੇਦਭਾਵ ਨੂੰ ਖਤਮ ਦੀ ਗੱਲ ਕੀਤੀ, ਸੰਗਠਿਤ ਰਹਿਣ ਦੀ ਗੱਲ ਕੀਤੀ। ਸੋ ਨਾਲ ਮੇਰਾ ਹੈ ਕਿ 650 ਸਾਲਾ ਪੂਰਾ ਸਾਲ ਸ਼ਤਾਬਦੀ ਪੰਜਾਬ ਦੀ ਸਰਕਾਰ ਵੀ ਮਨਾਵੇ ਗੁਰੂ ਰਵਿਦਾਸ ਮਹਾਰਾਜ ਜੀ ਦੀ ਤੇ ਕੇਂਦਰ ਦੀ ਸਰਕਾਰ।
ਤੇ ਭਾਈ 2027 ਦੇ ਵਿੱਚ
2027 ਚ ਫੱਟੇ ਚੱਕ ਦਿਆਂਗੇ, ਰਣਨੀਤੀ ਤਾਂ ਲੋਕ ਦਿਖਾਉਣਗੇ।
ਭਾਈ, ਕਾਂਗਰਸ ਨਜ਼ਰ ਆਊਗੀ?
ਉਹ ਭਰਾਵਾਂ ਨੂੰ
और पूरे शहीदों की याद में आज पूरा राष्ट्र गांधी जी को और शहीदों को नमन कर रहे हैं।
Punjab news.
मनरेगा लगातार देश भर में कांग्रेस पार्टी अलग अलग तरीके से आंदोलन कर रही है। पंजाब में भी लगातार मनरेगा को लेकर अनेक सभाएं, बड़ी सभाएं और प्रभावशाली कार्यक्रम संपादित हुए हैं और आज भी मनरेगा को लेकर दो जगह सभाएं हैं। और मनरेगा में सबसे पहली बात तो ये कि मजदूरों का अधिकार छीना गया है, राज्य सरकार पे बोझ डाला गया है और तीसरी बात ये है, महात्मा गांधी का नाम उससे हटाया गया है। ये तीन बड़ी बातें हैं और जिसको लेकर कांग्रेस पार्टी लगातार प्रोटेस्ट कर रही है।
अच्छा सर, पंजाब सरकार ने स्पेशल राहत पैकेज की मांग की है बजट में।
क्या चीज़ का?
पंजाब को लेकर।
बजट में उन्होंने राहत पैकेज
पंजाब गवर्नमेंट ने सर राहत पैकेज मांगा है सेंटर से।
सेंटर से निश्चित रूप से मिलना चाहिए। पंजाब की अपनी विशिष्ट स्थिति है और इसलिए पंजाब को अतिरिक्त बजट मिलना चाहिए, यहाँ के किसानों के लिए, यहाँ के नौजवानों के लिए। लेकिन सवाल इस बात का है कि राज्य सरकार बजट तो मांग रही है, लेकिन क्या बिना देखे सुने पंजाब के लोगों के साथ वादा किया था, उनके साथ तो धोखा हो गया। यहाँ के नौजवानों के साथ, यहाँ महिलाओं के साथ उन्होंने जो वादा किया था आप पार्टी ने, वो तो धोखा कर दिया। जैसे पिछले 4 साल हो गया, एक भी वादा पूरा नहीं किया, बल्कि आम आदमी पार्टी की सरकार में यहाँ के नौजवान हैं वो नशा में डूब गए और यहाँ कानून व्यवस्था की स्थिति बेहद खराब है, रोजगार की स्थिति है नहीं। और ऐसे में मनरेगा का जो मामला है, गरीबों के लिए जो रोजगार उपलब्ध कराना थे, वो भी पंजाब में बंद है, लेकिन सरकार है वो मौन साधे बैठी हुई।
सर, पूर्व मुख्यमंत्री बीबी भट्ठल का भी एक बयान है, उसको लेकर काफी सारे राजनीतिक दल हैं वो सवाल उठा रहे हैं।
क्या पूछ रहे हैं?
उन्होंने ये सवाल जवाब दिया था, स्टेटमेंट दी थी कि जो ब्लास्ट करवाई जाए तो दोबारा से सरकार रिपीट हो सकती है। कांग्रेस के नेता बीबी भट्ठल पूर्व मुख्यमंत्री।
उसको सलाह दिया गया और उन्होंने सलाह मानी नहीं, तो उसमें सवाल क्या है?
तो सर, इस पे राजनीतिक जो लोग
देखिए, राजनीतिक बयानबाजी अलग है, लेकिन इसका कोई जब कोई घटना घटित ही नहीं हुई है और उसको पूरे से खारिज कर दिया है, लेकिन भट्टल मैडम इतने साल बाद जो बोली है तो निश्चित रूप से एक सवाल तो सबके मन में आता है, लेकिन पता नहीं क्यों ऐसा बोली।
ਠੀਕ ਹੈ ਵੜਿੰਗ ਸਾਹਿਬ, 2 ਮਿੰਟ।